ਰਵੀਦੁੱਲਾ ਰਵੀਦੁੱਲਾ ਅੱਜ ਤਾਂ ਸੋਸ਼ਲ ਮੀਡੀਆ ਸਟਾਰ ਦਿਖਾ ਰਹੇ ਆ ਆਪਾਂ ਰਵੀਦੁੱਲਾ ਜੀ ਜਿਹੜੇ ਸੋਸ਼ਲ ਮੀਡੀਆ ਦੇ ਬਹੁਤ ਜ਼ਿਆਦਾ ਫੇਮਸ ਹੈ ਹਾਸੇ ਦੀ ਵੀ ਵੀਡੀਓ ਬਣਾ ਬਣਾ ਕੇ ਜਿਹੜੇ ਉਹਨਾਂ ਦੀ ਵੀਡੀਓਜ਼ ਬਹੁਤ ਚੱਲਦੀਆਂ ਨੇ ਸੋਸ਼ਲ ਮੀਡੀਆ ਦੇ ਆਪਾਂ ਗੱਲ ਵੀ ਕਰਾਂਗੇ ਰਵੀ ਭਾਈ ਨਾਲ ਰਵੀਦੁੱਲਾ ਵੀ ਨਾਲ ਗੱਲ ਕਰ ਗੱਲ ਵੀ ਕਰਾਂਗੇ ਤੁਸੀਂ ਦੇਖ ਸਕਦੇ ਜੇ ਔਰ ਇਹਨਾਂ ਦੀਆਂ ਗੱਲਾਂ ਸੁਣਾ ਹਾਸੇ ਵਾਲੀਆਂ ਗੱਲਾਂ ਇਹ ਹਾਸਾ ਕਿਸ ਤਰ੍ਹਾਂ ਲੋਕਾਂ ਨੂੰ ਖੁਸ਼ ਰੱਖਦੇ ਆ ਕਿਉਂਕਿ ਖੁਸ਼ ਰਹਿਣਾ ਹਰ ਬੰਦਾ ਤੰਦਰੁਸਤ ਰਹਿੰਦਾ ਪਰ ਇਹ ਲੋਕਾਂ ਨੂੰ ਤੰਦਰੁਸਤ ਲਖਦੀ ਹਸਾ ਕੇ ਆਪਣੇ ਨਾਲ ਆਪ ਗੱਲ ਵੀ ਕਰਦੀ ਭੈਣਾਂ ਪਾਜੀ ਕੀ ਕਾਰਨ ਹੈ ਲੋਕਾਂ ਨੂੰ ਤੁਸੀਂ ਇੰਨਾ ਹਸਾਉਂਦੇ ਹੋ ਵੀ ਲੋਕੀ ਜਿਹੜੇ ਨਸਰਾਂ ਲੋਕੀ ਹਰ ਬੰਦਾ ਕਹਿੰਦਾ ਡਾਕਟਰ ਕਹਿੰਦੇ ਵੀ ਤੁਸੀਂ ਖੁਸ਼ ਰਵੋ ਖੁਸ਼ ਰਹਿ ਕੇ ਤਬੀਅਤ ਸਹੀ ਦਿੰਦੀ ਪਰ ਤੁਸੀਂ ਡਾਕਟਰਾਂ ਦਾ ਕੰਮ ਤੁਸੀਂ ਕਰਦੇ ਜੇ ਹੋ ਹਾਂਜੀ ਹਾਂਜੀ ਮੈਨੂੰ ਨਾ ਜਦੋਂ ਕਿੰਨੂੰ ਹਸਾਉਂਦਾ ਨਾ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਮੈਂ ਕਹੀ ਇਹ ਵੀ ਗੱਲ ਹੈ ਕਿ ਘਰ ਦਾ ਬੰਦਾ ਜਦੋਂ ਹਾਸਾ ਚੱਕੇ ਨਾ ਇਹ ਕਹਿੰਦੇ ਅੱਖੀਆਂ ਦੁਖਣ ਲੱਗ ਜਾਂਦੀਆਂ ਤੇ ਜਦੋਂ ਕੋਈ ਹਾਸਾ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਆਪਾ ਇਸ ਕਰਕੇ ਹਾਂ ਚਾਲੀਆਂ ਵੀਡੀਓ ਬਣਾ ਰਹੇ ਆ ਲਗਾਤਾਰ ਕੈਂਡੀ ਸਟੂਡੀਓਜ਼ ਤੇ ਸਾਡੀਆਂ ਵੀਡੀਓ ਆ ਰਹੀਆਂ ਸਰ ਇੱਕ ਗਿਣੀ ਗੱਲਾਂ ਹੁੰਦੀਆਂ ਨੇ ਕਿੱਥੋਂ ਆਉਂਦੀਆਂ ਗੱਲਾਂ ਦਿਮਾਗ 'ਚ ਕਿਉਂਕਿ ਹਰ ਗੱਲ ਜਿਹੜੀ ਆ ਤੁਹਾਡੀ ਬਹੁਤ ਹਾਸਾ ਬੰਦਾ ਬੜਾ ਨਹੀਂ ਰੱਬ ਨੂੰ ਕੋਈ ਆਈ ਜਾਂਦੀ ਮੈਨੂੰ ਤੇ ਆਉਂ ਨਹੀਂ ਪਤਾ ਲੱਗਦਾ ਬਣਨ ਕਿੱਦਾਂ ਕਿਉਂਕਿ ਤੁਹਾਨੂੰ ਮੈਂ ਵੀ ਦੇਖਿਆ ਬਹੁਤ ਸੋਸ਼ਲ ਮੀਡੀਆ ਤੇ ਵੀ ਆ ਇਹ ਸ਼ੁਰੂਆਤ ਕਿੱਥੋਂ ਹੋਈ ਤੁਹਾਡੀ ਸੋਸ਼ਲ ਮੀਡੀਆ ਦੀ ਮੈਂ ਇੱਕ ਫਿਲਮ ਕੀਤੀ ਸੀ ਭਾਬੀ ਦਾ ਭਰਤ ਉਹ ਤੇ ਲੁਧਿਆਣੇ ਘਰ ਵੇਚ ਤੇ ਉੱਥੇ ਕੈਂਡੀ ਸਾਹਿਬ ਮੈਨੂੰ ਮਿਲੇ ਕਹਿੰਦੇ ਵੀ ਤੂੰ ਹੀ ਐਡੇ ਸਾਡੇ ਨਾਲ ਕਰੋ ਫਿਰ ਮੈਂ ਉਹਨਾਂ ਨਾਲ ਲਗਾਤਾਰ ਕਰਦਾ ਰਿਆ ਫਿਰ ਮੈਂ ਬਜ਼ੁਰਗਾਂ ਦੇ ਰੋਲ ਕੰਦਾ ਪਿਆ ਜਰੀ ਪਰਫੈਕਟ ਮੈਂ ਜਿਹੜਾ ਬਜ਼ੁਰਗਾਂ ਦੇ ਰੋਲ 'ਚ ਮੈਂ ਆ ਕਿਉਂਕਿ ਰੱਬ ਨੂੰ ਮੇਰੀ ਆਵਾਜ਼ ਇੱਕੋ ਏਦਾਂ ਦੀ ਤੇ ਇਹ ਆਵਾਜ਼ ਨੇ ਮੈਨੂੰ ਬੜਾ ਮਤਲਬ ਦਿੱਤਾ ਉਹ ਕੀ ਉਹਨੂੰ ਕਹਿੰਦੇ ਨਾਮ ਟਿੱਟਾ ਕਿੱਥੇ ਕਿੱਥੇ ਕੰਮ ਕੀਤਾ ਫਿਰ ਜਾਂ ਕਿਹੜੇ ਐਕਟ 'ਚ ਨਾ ਕੀਤਾ ਜਾਂ ਕਿਹੜੇ ਹਾਸੇ ਕਲਾਕਾਰਾਂ ਨਾਲ ਕੀਤਾ ਤੁਸੀਂ ਕਹਿੰਦੇ ਮੈਂ ਕਾਫੀ ਕਲਾਕਾਰਾਂ ਨਾਲ ਕੰਮ ਕੀਤਾ ਵੱਡੇ ਵੱਡੇ ਸਟਾਰਾਂ ਨਾਲ ਵੀ ਮੈਂ ਕੰਮ ਕੀਤਾ ਵਾ ਇਹ ਹੁਣ ਲਗਾਤਾਰ ਮੈਂ ਕੈਂਡੀ ਸਟੂਡੀਓ ਤੇ ਲੱਗ ਚੱਲ ਲੈਂਦਿਆਂ ਆਂ ਕੈਂਡੀ ਨਾ ਕਰ ਰਿਆਂ ਗਰੀਬਾਂ ਦਾ ਸੰਜੇ ਡਟ ਕੈਂਡੀ ਆਪ ਕਿੱਥੇ ਸਾੜੇ ਕਰਦੇ ਆਂ ਦੇਖਿਆ ਜੇ ਤੇ ਇੱਕ ਤੀ ਨੌਜਵਾਨਿਓ ਪਰ ਬਜ਼ੁਰਗ ਦਾ ਲਵਾਜ਼ ਪਾਇਆ ਦਾ ਇਹ ਕੀ ਕਾਰਨ ਆ ਉਹਦਾ ਕੰਨ ਆ ਤੇ ਨੌਕਰੀ ਨੌਕਰੀ ਤਾਂ ਕੋਈ ਨਹੀਂ ਮਿਲਦੀ ਨੀ ਤੇ ਉਹ ਲਿਹਾਈ ਦੇ 2000 ਰੁਪਿਆ ਲਈ ਦੱਬੀ ਲਿਹਾਈ ਦੀਆਂ ਦੇ 20000 ਕਮਾ ਲਈਦਾ ਐਡੀ ਗਦੰਗ ਦੀ ਦੱਬੀ ਆ ਉਹਦੇ ਸਾਰੇ ਕਮਾ ਲਿਆ ਡਾਰੀ ਨੂੰ ਚਿਤਾ ਕਰ ਲਈਦਾ ਤੇ ਉਹਦੇ ਨਾਲ ਟੁੱਟੇ ਜਾਂਦੇ ਆ ਤੇ ਇਹੜੀ ਗੱਲ ਸਟੂਡੀਓ ਚ ਹੀ ਹੁੰਦੀ ਆ ਕਿ ਘਰ ਵੀ ਕਰ ਦਿੰਦੇ ਕਿਸੇ ਵੇਲੇ ਹਾਸਾ ਆਏ ਖਸਦੀਆਂ ਤਰੇ ਨਹੀਂ ਮੈਂ ਜਿੱਥੇ ਵੀ ਜਾਵਾਂ ਨਾ ਤੇ ਉੱਥੇ ਮਤਲਬ ਜਿੱਥੇ ਮੈਂ ਜਾਵਾਂ ਤਾਂ ਹੌਂਕ ਲੱਗ ਜਾਂਦੀ ਆ ਮੈਨੂੰ ਰੱਬ ਨੇ ਗੋਣੀ ਇਹੋ ਜਿਹਾ ਦਿੱਤਾ ਵੀ ਮੰਨੇ ਨੂੰ ਮੈਂ ਹੱਸ ਸਕਣਾ ਇਕ ਹੈ ਜਦ ਕਿ ਹਵਲੇ ਅੰਦਰ ਯਾਰ ਦੋਸਤਾਂ ਜੀ ਬੈਠਿਆ ਹੋਇਆ ਕਿਸੇ ਨੂੰ ਗੱਲ ਲਾ ਲਈ ਦੀ ਆ ਕੋਈ ਗੱਲ ਕਰ ਲਈ ਦੀ ਆ ਇੰਦਾ ਵੀ ਕਦੀ ਹੁੰਦਾ ਤੇ ਗੁੱਸਾ ਕਰ ਲੈਂਦਾ ਕਿਸੇ ਵੇਲੇ ਨਹੀਂ ਕਰਦਾ ਮੇਰੇ ਕੋਲ ਛੰਨ ਨਹੀਂ ਕੱਢਾ ਉਹਨਾਂ ਨੂੰ ਪਰਾ ਵੀ ਇਹ ਇੰਨੇ ਗੱਲ ਲਾਉਣੀ ਲਾਉਣੀ ਆ ਤੇ ਬੜੀ ਚਲੋ ਜਿੱਥੇ ਮੈਂ ਜਿੱਦੋਂ ਮੈਂ ਸਕੂਲੇ ਵੀ ਪੜਨਾ ਹੁੰਦਾ ਨਾ ਕਈ ਵਿਆਂ ਨੇ ਮੈਨੂੰ ਸਮਝੋਚੇ ਘੁਆਣੇ ਆਰ ਵੀ ਮੈਨੂੰ ਸਵੇਰ ਨੂੰ ਸਮਝੋਚੇ ਘੁਆਣੇ ਤੇ ਹਨ ਕੋਈ ਗੱਲ ਨਾ ਲਾਈ ਤੇ ਮੈਂ ਜਦੋਂ ਵੀ ਮਦਦ ਲੈ ਕੀ ਕੰਦੇ ਆ ਪੀ ਇਹਦਾ ਤੈਨੂੰ ਇੱਕ ਗੁੰਜਿਆ ਦਾ ਆਪਣੇ ਬਕਸ਼ਿਆਂ ਤੇ ਉਹ ਤੇ ਕਰਕੇ ਚੱਲੀ ਜਾਂਦੇ ਹਨ ਉਹਨਾਂ ਕਾਫੀ ਨਾਂ ਰੱਬ ਦੀ ਕਿਰਪਾ ਬਣ ਗਿਆ ਤੁਹਾਨੂੰ ਇੱਕ ਹੁਨਰ ਦੇ ਤਵੇ ਲੋਕਾਂ ਨੂੰ ਹਸਾਉਂਦਾ ਲੋਕੀ ਹੱਸਦਾ ਬਹੁਤ ਘੱਟ ਮਤਲਬ ਅੱਜਕੱਲ ਲੋਕੀ ਆ ਆ ਦਿਨਾਂ ਤੇ ਲੋਕ ਦੁਖੀ ਬੋ ਰਹੇ ਤੁਹਾਨੂੰ ਪਤਾ ਜੀ ਆ ਕੋਈ ਕੇ ਫਿਰ ਸਾਨੂੰ ਨਾ ਰੱਬ ਨੂੰ ਪਤਾ ਨਹੀਂ ਕੀ ਵਰਦਾਨ ਮਿਲ ਜਾਵੇ ਜਿਹੜਾ ਤੇ ਜਦੋਂ ਮੈਂ ਮੈਂ ਗੱਲ ਕਰਨਾ ਕਈ ਜਣ ਕੰਡੀ ਪਰ ਖੁਸ਼ ਹੋ ਜਾਂਦਾ ਕਿੰਦਰ ਤੇਰੀ ਮਾਂ ਨੇ ਤੈਨੂੰ ਜੰਮਿਆ ਇੱਕ ਡੈਕਟਰ ਰਿਹਾ ਹੋ ਜਾਂਦਾ ਜਦੋਂ ਆਪਾਂ ਇਕੱਠੇ ਬੈਨੇ ਬਰਾਹਤ ਨਾ ਮੀਟਿੰਗ ਕਰਾਂ ਦੋ ਖੁਸ਼ ਹੋ ਜਾਂਦਾ ਰੱਬ ਨੂੰ ਗੱਲ ਫੁੱਟਦੀ ਬੜੀ ਆ ਇਹ ਫਿਰ ਪ੍ਰੋਗਰਾਮਾਂ ਤੇ ਜਾਂਦੇ ਹੋ ਕਿ ਤੁਸੀਂ ਮਤਲਬ ਇਨਵਾਈਟ ਕਰਦੇ ਲੋਕੀ ਕਿ ਕਿੱਦਾਂ ਕਰਦੇ ਨੇ ਹਾਂਜੀ ਇਨਵਾਈਟ ਕਰਦੇ ਲੋਕ ਪ੍ਰਮੋਸ਼ਨਾਂ ਵੀ ਕੱਢ ਜਾਂਦੀਆਂ ਮਾਰਾ ਤੇ ਆਪਣੇ ਨਾਲ ਰਾਜੇ ਸੌਤਾ ਉਹਦੇ ਨਾਮ ਹੀ ਪ੍ਰੋਮੋਸ਼ਨਾਂ ਦੇਣੇ ਆ ਲਗਾਤਾਰ ਕਰਨ ਕਿੱਥੇ ਕਿੱਥੇ ਜਾਂਦੇ ਤੁਸੀਂ ਜਿੱਥੇ ਜਿੱਥੇ ਲੋਕ ਬੁਲਾਉਂਦੇ ਆਪੇ ਜਾਂਦੇ ਆ ਚੰਡੀਗੜ੍ਹ ਤੋਂ ਲੁਧਿਆਣਾ ਤੱਕ ਕਾਫੀ ਜਗ੍ਹਾ ਨਾ ਚੱਲਣ ਦੇ ਆ ਤੇ ਜੰਮੂ ਤੱਕ ਵੀ ਲੋਕ ਬੁਲਾਉਂਦੇ ਸਾਂਭੀ ਹੁਣ ਇਤਿਹਾਸੇ ਗੱਲਾਂ ਕਰ ਤੂੰ ਬਣ ਕੇ ਸੋਸ਼ਲ ਮੀਡੀਆ ਸਟਾਰ ਵੀ ਬਣ ਕੇ ਸ਼ੁਰੂਆਤ ਤੋਂ ਕੀ ਬੰਨਣਾ ਚਾਹੁੰਦੇ ਏ ਤੁਸੀਂ ਮੈਨੂੰ ਨਾ ਕਹਿੰਦੇ ਗੱਲ ਬੜੀ ਮੈਨੂੰ ਫੋੜੀ ਰਹੀ ਆ ਚਲੋ ਤਾਂ ਮੈਨੂੰ ਸਾਰੇ ਕਹਿੰਦੇ ਹੁੰਦੇ ਓ ਤੂੰ ਫਿਲਮਾਂ 'ਚ ਚੱਲ ਜਾ ਫਿਲਮਾਂ 'ਚ ਚੱਲ ਜਾ ਰਾਹ ਬੈਲ ਨੂੰ ਫਿਰ ਮੈਂ ਫਿਰ ਮਾਂਚੀ ਚਲ ਗਿਆ ਤੇ ਜੋ ਲੋਕ ਕਹਿੰਦੇ ਉਹ ਗੱਲ ਪੂਰੀ ਹੋ ਗਈ ਆ ਤੇ ਹੁਣ ਬੜਾ ਲੋਕ ਖੁਸ਼ ਹੁੰਦੇ ਆ ਜਦੋਂ ਆਪਾਂ ਮੈਂ ਕਹਿੰਦਾ ਯੱਲਾ ਉਹ ਨਾ ਤੇ ਲੋਕ ਬੜਾ ਖੁਸ਼ ਹੁੰਦੇ ਆ ਗੱਲਾਂ ਸੁਣ ਸੁਣ ਕੇ ਕਾਫੀ ਮਨਵਤ ਦੁਨੀਆ ਵਿੱਚੋਂ ਜਿਹੜੀ ਆ ਨਾ ਖੁਸ਼ ਕਿਸੇ ਵੇਲੇ ਹੁੰਦਾ ਪਰਿਵਾਰ ਕੋਈ ਚੀਜ਼ ਲੈਕ ਹੁੰਦਾ ਉਹਦੇ ਤੇ ਹਾਸਾ ਆ ਜਾਂਦਾ ਬੰਦਾ ਬੜਾ ਸਹੀ ਗੱਲ ਆ ਇਦਾਂ ਹੁੰਦਾ ਮੇਰਾ ਪਰਿਵਾਰ ਵੀ ਪੂਰਾ ਮੇਰਾ ਪੂਰਾ ਘਰ ਵੀ ਇਹੋ ਮੋਲ ਬਣ ਕੇ ਰੱਖੇਦਾ ਰੌਣਕ ਮੇਲਾ ਲਾਈ ਰੱਖੇਦਾ ਜਿੱਥੇ ਵੀ ਜਾਂਦਾ ਮੈਂ ਲੱਗਿਆਣੇ ਜਾਉਂਦਾ ਮੈਂ ਦਾਦੀ ਟੁੱਟੇ ਨਹੀਂ ਰੰਗੀ ਮੈਂ ਏਦਾਂ ਮੁੰਡਾ ਮੁੰਡਾ ਬਾਹਰ ਦੇ ਚਲ ਗਿਆ ਤੇ ਜਨਾਨੀਆਂ ਹੀ ਦੋ ਤਿੰਨ ਕੰਡੀਆਂ ਬਾਜੀ ਤੁਸੀਂ ਮਾਰ ਜਾ ਕੱਢ ਦੀ ਮੈਂ ਕਿਹਾ ਭੈਣ ਮੇਰੇ ਕੋ ਤੇ ਆਪਣੇ ਨਹੀਂ ਨਿਕਲਦੀ ਤੇ ਕੀ ਦੀ ਮੈਂ ਕੀ ਕਰ ਦਨੀ ਹੈ ਤੇ ਮੈਂ ਬਾਬਾ ਨਾਲ ਕਈ ਆਦੇ ਨਾ ਕੋਈ ਅੰਦਰੋਂ ਆਹੋ ਜੀ ਕਰ ਲੈ ਉਹ ਮਰਮ ਮੱਥੇ ਮਾਰ ਮਾਰ ਹੱਸਦੀਆਂ ਹੀ ਕੰਡਾ ਨਾ ਨਹੀਂ ਕੇਵਲ ਇਦਾਂ ਹੁੰਦਾ ਵੀ ਲੋਕੀ ਤੁਹਾਨੂੰ ਰਾਜ ਪਛਾਣ ਲੈਂਦੇ ਬਸ ਜੇ ਗੱਡੀ ਚ ਜਾਂਦੇ ਤੇ ਪਛਾਣ ਲੈਂਦੇ ਇਦਾਂ ਕੁ ਦੇਖਿਆ ਘਟਣਾ ਬੜੀ ਆਦੀ ਇਹ ਕਰੀ ਮੈਂ ਬੱਚੇ ਜਾਣਦੇ ਕਈਆਂ ਦੀ ਦੂਰ ਜਾ ਜੀ ਤੇ ਬਸ ਤੇ ਆਈਦਾ ਨਾ ਤੇ ਜਦੋਂ ਮੈਂ ਬੋਲਣ ਤੇ ਫੋਨ ਤੇ ਗੱਲ ਕਰ ਜਾਂਦਾ ਮੁੰਡੇ ਕਹਿੰਦੇ ਯਾਰ ਆਵਾਜ਼ ਕਿਤੇ ਸਰਵਿਸ ਨਹੀਂ ਲੱਗਦੀ ਆ ਫਿਰ ਕਹਿੰਦੇ ਤੂੰ ਕਹਿੰਦੀ ਨਾ ਹੁੰਦਾ ਨਾ ਮੈਂ ਕਿਹਾ ਹਾਂ ਜੀ ਹਾਂ ਜੀ ਇਹ ਕੱਲ ਮੈਨੂੰ ਨਾ ਕਿਤੇ ਘੇਰ ਲਿਆ ਤੇ ਜਿਹਨੂੰ ਮੈਂ ਬੋਲਿਆ ਨਾ ਮੈਂ ਕਿਹਾ ਮੈਂ ਲੋਕਲੀ ਆ ਕਹਿੰਦੇ ਯਾਰ ਆਵਾਜ਼ ਸੁਣੀ ਸੁਣੀ ਨਹੀਂ ਲੱਗਦੀ ਆ ਤੁਕੋ ਤੇ ਇਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਫੇਮਸ ਹੋ ਗਿਆ ਜਿਹਦਾ ਅਪੀ ਚਲੋ ਉਹ ਮਹਾਰਾਜ ਰਹਿਮਤ ਕੰਨਾਲਾ ਇਹ ਸੁਣਾਇਆ ਸੀ ਇਹਨਾਂ ਨੇ ਉਹਨਾਂ ਨੇ ਕਿਹਾ ਵੀ ਜੇ ਜੇ ਮੈਂ ਬਾਹਰ ਵੀ ਕਿਤੇ ਜੰਮ ਮੇਰਾ ਚਿਹਰਾ ਨਹੀਂ ਪਛਾਣ ਮੇਰੀ ਆਵਾਜ਼ ਬਹੁਤ ਜ਼ਿਆਦਾ ਪਛਾਣ ਲੋਕਾਂ ਨੂੰ ਕਿਉਂਕਿ ਚਿਹਰਾ ਦੇ ਬਜ਼ੁਰਗ ਬੰਦੇ ਦਾ ਬਣਾ ਕੇ ਰੱਖਿਆ ਦਾ ਪਰ ਹੈ ਨੌਜਵਾਨ ਜੇ ਇਹ ਵੀ ਨਾਲ ਜੇ ਨੌਜਵਾਨ ਮੁੰਡਾ ਹੈ ਬਜ਼ੁਰਗ ਨਹੀਂ ਹੈਗਾ ਉਹਨੇ ਲੋਕਾਂ ਨੂੰ ਇట్లా ਕੰਮ ਜਿਹੜਾ ਗੁਰੂ ਕੀਤਾ ਲੋਕਾਂ ਨੂੰ ਹਸਾਉਣ ਦਾ ਕੰਮ ਕੀਤਾ ਔਰ ਹਸਾ ਹਾਸੇ ਦੇ ਨਾਲ ਹੀ ਲੋਕੀ ਜਿਹੜੇ ਤੰਦਰੁਸਤ ਵੀ ਰਹਿੰਦੇ ਆ ਔਰ ਜਿਹੜੇ ਹਾਸੇ ਨਾਲ ਲੋਕੀ ਇਹੜੀ ਜਾਣਕਾਰੀ ਹਾਸੀ ਨੇ ਡਾਕਟਰ ਆ ਉਹ ਵੀ ਕਹਿੰਦੇ ਵੀ ਹਸਣ ਵਾਲਾ ਜਿਹੜਾ ਸਿਹਤ ਵਾਸਤੇ ਚੰਗਾ ਹੁੰਦਾ ਪਰ ਇਹ ਭਾਜੀ ਜਿਹੜੇ ਲੋਕਾਂ ਨੂੰ ਸਿਹਤ ਚੰਗੀ ਰੱਖਦੇ ਆ ਹਾਸੇ ਕਰਕੇ ਮਕਟਾਲਾ ਦੇ ਵਿੱਕੀ ਮਲੇ